ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਮੋਨਿਕਾ ਪਾਰੁਲ ਮਲਹੋਤਰਾ ਜਿੰਦਾਬਾਦ।
ਵੋਟ ਕਿੱਥੇ ਪਾਣੀ ਹੈ?
ਪੰਜੇ ਉੱਤੇ ਪਾਣੀ ਹੈ।
ਜਿੱਤੂਗਾ ਵੀ ਜਿੱਤੂਗਾ।
ਪੰਜੇ ਵਾਲਾ ਜਿੱਤੂਗਾ।
ਮੈਂ ਮੋਨੀਕਾ ਮਲਹੋਤਰਾ, ਵਾਰਡ ਨੰਬਰ ਤਿਰਾਸੀ ਤੋਂ। ਮੈਨੂੰ ਮੌਕਾ ਦਿੱਤਾ ਗਿਆ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜਨ ਦਾ, ਅਤੇ ਮੈਂ ਸਭ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਸਾਨੂੰ ਇੱਕ ਚਾਂਸ ਦਿੱਤਾ ਜਾਵੇ ਤਾਂ ਕਿ ਵਾਰਡ ਦੀ ਤਰੱਕੀ ਹੋ ਸਕੇ, ਜੋ ਕਿ ਇੰਨੇ ਸਾਲਾਂ ਤੋਂ ਨਹੀਂ ਹੋ ਪਾਈ।
ਕਿੱਦਾਂ ਦੇ ਕੰਮ ਨਹੀਂ ਹੋਏ ਇਲਾਕੇ ਦੇ, ਕਿਹੜੇ ਕਿਹੜੇ ਰਹਿ ਗਏ ਉਹ
ਜਿਵੇਂ ਕਿ ਲੋਕ ਪਾਣੀ ਪਾਣੀ ਤੋਂ ਬਹੁਤ ਜ਼ਿਆਦਾ ਤੰਗ ਨੇ, ਉਹਨਾਂ ਦੇ ਘਰੇ ਕਿੰਨੇ ਕਿੰਨੇ ਦਿਨ ਪਾਣੀ ਨਹੀਂ ਆਉਂਦਾ, ਟਿਊਬਵੈੱਲ ਖਰਾਬ ਹੈ, ਸਫਾਈ ਦਾ ਸਫਾਈ ਬਹੁ ਮਤਲਬ ਬਹੁਤ ਕਮੀ ਹੈ ਗਲੀਆਂ 'ਚ, ਲੋਕ ਸੇਫ ਨਹੀਂ ਫੀਲ ਕਰਦੇ ਅੱਠ ਵਜੇ ਤੋਂ ਬਾਅਦ ਘਰੋਂ ਨਿਕਲਣ ਤੋਂ। ਇਸ ਇਹ ਸਭ ਕੰਮ ਹੈ, ਜੋ ਕਿ ਲਾਈਟ ਦਾ ਕਮੀ ਹੈ ਗਲੀਆਂ 'ਚ। ਇਹ ਸ ਇਹ ਇਸ ਤਰ੍ਹਾਂ ਦੇ ਕਾਫੀ ਤਰ੍ਹਾਂ ਕੰਮ ਹੈਗੇ ਆ ਜਿਹੜੇ ਕਿ ਵਾਰਡ ਦੇ ਵਿੱਚ ਨਹੀਂ ਹੋਏ। ਜੇ ਸਾਨੂੰ ਮੌਕਾ ਦਿੱਤਾ ਜਾਏਗਾ, ਅਸੀਂ ਇਹਨਾਂ ਕੰਮਾਂ ਉੱਤੇ ਕੰਮ ਕਰਾਂਗੇ।
ਲੱਗਦਾ ਲੋਕੀ ਤੁਹਾਨੂੰ ਪਿਆਰ ਕਰਨਗੇ ਵੀ ਨਵਾਂ ਚਿਹਰਾ, ਤੁਹਾਨੂੰ ਪਤਾ ਨਹੀਂ ਘਰ ਬਾਰੇ ਨੌਲੇਜ ਹੈਗੀ ਹੈ, ਬਾਹਰ ਦੀ ਰਾਜਨੀਤੀ ਕਿੱਦਾਂ ਲੱਗੂਗਾ, ਆਮ ਪਬਲਿਕ ਨੂੰ ਜਾਓ ਕਿੱਦਾਂ ਲੱਗੂਗਾ ਮਾਹੌਲ?
ਦੇਖੋ, ਅੱਜ ਕੱਲ੍ਹ ਪੜ੍ਹੇ ਲਿਖੇ ਐਜੂਕੇਸ਼ਨ ਦੀ ਬਹੁਤ ਲੋੜ ਹੈ। ਮੈਂ ਉਹੀ ਸਭ ਨੂੰ ਰਿਕੁਐਸਟ ਕਰਨਾ ਚਾਹੂੰਗੀ ਕਿ ਐਜੂਕੇਟਿਡ ਲੋਕਾਂ ਨੂੰ ਅਤੇ ਯੰਗ ਨੂੰ ਮੌਕਾ ਦਿਓ। ਨਿਊ ਫੇਸ ਵੀ, ਮਤਲਬ ਫਸਟ ਟਾਈਮ ਤਾਂ ਹਰ ਇੱਕ ਬੰਦੇ ਦੀ ਹੁੰਦੀ ਹੈ ਨਾ, ਅਤੇ ਮੈਂ ਹੁਣ ਸਭ ਨੂੰ ਇਹ ਰਿਕੁਐਸਟ ਕਰਨਾ ਚਾਹੂੰਗੀ ਕਿ ਇਹ ਨਵਾਂ ਫੇਸ ਨਾ ਦੇਖੋ, ਇਹ ਦੇਖੋ ਕਿ ਯੰਗ ਅਤੇ ਐਜੂਕੇਟਿਡ ਲੋਕ ਅੱਗੇ ਆ ਰਹੇ।
ਲੋਕਾਂ ਨੂੰ ਕੀ ਸੰਦੇਸ਼ ਦਿਓ ਵੀ ਇਲਾਕੇ ਦੇ ਵਿੱਚ ਕਹਿੰਦੇ ਟਿਊਬਵੈੱਲ ਹੈ ਨਹੀਂ ਤੁਹਾਡੇ, ਲਾਈਟਾਂ ਦਾ ਬੁਰਾ ਹਾਲ ਹੈ, ਲਾਈਟ ਹੀ ਨਹੀਂ ਹੁੰਦੀ ਹੈ ਅਤੇ ਇਹਨਾਂ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ। ਕੀ ਤੁਸੀਂ ਜਿੱਤਣ ਤੋਂ ਬਾਅਦ ਕਰਾਓਗੇ ਲੋਕਾਂ ਦੇ ਕੰਮ?
ਬਿਲਕੁਲ ਜੀ, ਅਸੀਂ ਇਹ ਨਹੀਂ ਹੈ ਕਿ ਜਿੱਤਣ ਤੋਂ ਬਾਅਦ ਆਪਣੇ ਘਰੇ ਬਹਿ ਜਾਈਏ, ਸਿਰਫ ਕੰਮ ਕਰਨ ਲਈ ਇਹ ਇਲੈਕਸ਼ਨ ਲੜਨਾ ਚਾਹ ਰਹੇ ਹਾਂ, ਉਹਦੇ ਚਾਹਵਾਨ ਹਾਂ। ਅਤੇ ਮੈਂ ਇਹੀ ਰਿਕੁਐਸਟ ਸਭ ਨੂੰ ਕਰੂੰਗੀ ਕਿ ਸਾਨੂੰ ਇੱਕ ਵਾਰ ਮੌਕਾ ਦੇ ਕੇ ਦੇਖੋ, ਅਸੀਂ ਜ਼ਰੂਰ ਤੁਹਾਡੇ ਕੰਮ ਕਰਾਂਗੇ।
ਅੱਛਾ, ਕਿੱਦਾਂ ਲੱਗਦਾ ਜੇ ਲੋਕੀ ਤੁਹਾਨੂੰ ਹਾਰ ਪਾ ਰਹੇ ਆ, ਲੋਕੀ ਤੁਹਾਨੂੰ ਸਨਮਾਨ ਕਰਦੇ ਆ, ਕਿੱਦਾਂ ਹੀ ਖੁਸ਼ੀ ਦਾ ਮੌਕਾ ਹੁੰਦਾ?
ਬਹੁਤ ਵਧੀਆ ਲੱਗਦਾ ਕਿ ਲੋਕ ਰਿਸਪੈਕਟ ਦੇ ਰਹੇ ਆ। ਅਸੀਂ ਵੀ ਉੱਦਾਂ ਹੀ ਲੋਕਾਂ ਦੇ ਕੰਮ ਕਰਾਂਗੇ, ਉਹਨਾਂ ਨੂੰ ਰਿਸਪੈਕਟ ਦੇਵਾਂਗੇ। ਲੋਕਾਂ ਦੇ ਜਿਹੜੇ ਕੰਮ ਉਹਨਾਂ ਨੂੰ ਬਹੁਤ ਦੂਰ ਦੂਰ ਜਾ ਕੇ ਕਰਾਉਣੇ ਪੈਂਦੇ ਆ, ਉਹ ਅਸੀਂ ਕੈਂਪ ਲਗਾਵਾਂਗੇ। ਉਹਨਾਂ ਦੇ ਆਧਾਰ ਕਾਰਡ ਦਾ ਕੰਮ, ਕਿਸੇ ਦੇ ਪੈਨਸ਼ਨ ਦਾ ਕੰਮ ਉਹਨਾਂ ਨੂੰ ਬਹੁਤ ਈਜ਼ੀਲੀ ਕਰਵਾ ਕੇ ਦਿੱਤਾ ਜਾਏਗਾ। ਉਹਨਾਂ ਨੂੰ ਮਤਲਬ ਟੈਨਸ਼ਨ ਨਹੀਂ ਦਿੱਤੀ ਜਾਏਗੀ ਤਾਂ ਕਿ ਉਹ ਹਰਾਸ ਨਾ ਹੋਣ।
ਕਿੰਨੀ ਤਰੀਕ ਨੂੰ ਵੋਟਾਂ ਪੈ ਰਹੀਆਂ?
ਇੱਕੀ ਤਰੀਕ, ਇੱਕੀ ਦਸੰਬਰ।
ਵਾਰਡ ਨੰਬਰ ਕਿੰਨਾ ਤੁਹਾਡਾ?
ਤਿਰਾਸੀ।
ਕੀ ਲੋਕਾਂ ਨੂੰ ਸੰਦੇਸ਼ ਦੋਗੇ ਆਪਣੇ ਵੀ ਤੁਹਾਡੇ ਨਾਲ ਜੁੜਨ, ਕਾਂਗਰਸ ਪਾਰਟੀ ਨਾਲ ਵੀ ਵੋਟਾਂ ਪਾਉਣ ਤੁਹਾਨੂੰ?
ਕਾਂਗਰਸ ਪਾਰਟੀ ਤਾਂ ਸ਼ੁਰੂ ਤੋਂ ਹੀ ਲੋਕਾਂ ਨੂੰ ਕੰਮ ਕਰਾਉਂਦੀ ਆ ਰਹੀ ਹੈ। ਤੁਸੀਂ ਬੀਜੇ ਮਤਲਬ ਸਾਰਿਆਂ ਦੇ ਹਾਲ ਤੁਸੀਂ ਦੇਖ ਹੀ ਲਏ ਹੈ ਕੀ ਚੱਲ ਰਿਹਾ, ਅਤੇ ਬਸ ਇਹੀ ਹੈ ਕਿ ਸਾਨੂੰ ਵੋਟ ਪਾਓ, ਇੱਕ ਚਾਂਸ ਦਿਓ, ਦੇ ਕੇ ਦੇਖੋ, ਵਾਰਡ ਦੀ ਤਰੱਕੀ ਜ਼ਰੂਰ ਹੋਏਗੀ।
ਪਾਰਟੀ ਨੇ ਇੰਨਾ ਮਾਣ ਬਖਸ਼ਿਆ ਜੀ। ਪੁਰਾਣੇ ਕਾਂਗਰਸੀ ਵਰਕਰ ਨੇ, ਵੀਹ ਪੱਚੀ ਸਾਲ ਤੋਂ ਵਾਰਡ ਨੰਬਰ ਤਿਰਾਸੀ ਦੀ ਸੇਵਾ ਦੇ ਵਿੱਚ ਮੇਰੇ ਫਾਦਰ ਸਾਹਿਬ, ਮੇਰਾ ਪਰਿਵਾਰ ਸਾਰਾ ਵਾਰਡ ਨੰਬਰ ਤਿਰਾਸੀ ਦੀ ਸੇਵਾ ਕਰ ਰਿਹਾ ਜੀ। ਮੈਂ ਅਤੇ ਮੇਰੀ ਵਾਈਫ ਮੋਨੀਕਾ ਮਲਹੋਤਰਾ ਜੀ,
ਇਲਾਕੇ
ਵੱਡੀ ਵੱਡੀ ਹਾਈ ਕਮਾਂਡ ਨੇ ਸਾਨੂੰ ਮੌਕਾ ਦਿੱਤਾ ਜੀ ਕੰਮ ਕਰਨ ਦਾ, ਅਤੇ ਆਪਾਂ ਦਿਲੋਂ ਦਿਨ ਰਾਤ ਕੰਮ ਕਰਕੇ ਇਹ ਵਾਰਡ ਦੀ ਨੁਹਾਰ ਬਦਲਾਂਗੇ ਜੀ। ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਈਟ, ਸਮਰਸੀਬਲ, ਪਾਣੀ ਦੀ ਦਿੱਕਤ ਨਹੀਂ ਆਉਣ ਦੇਵਾਂਗੇ।
ਇਲਾਕੇ ਦੇ ਵਿੱਚ ਵਿਕਾਸ ਦੇ ਕੰਮ ਨਹੀਂ ਹੋਏ?
ਜੇ ਵਿਕਾਸ ਦੇ ਕੰਮ ਹੋਏ ਹੁੰਦੇ ਜੀ, ਤੇ ਤੁਸੀਂ ਦੇਖ ਹੀ ਲਿਆ ਪਿੱਛੇ ਐਮ ਪੀ ਦੇ ਇਲੈਕਸ਼ਨ ਹੋਏ ਆ ਜੀ, ਕੀ ਹਾਲ ਹੋਇਆ ਵਿਕਾਸ ਦੇ ਕੰਮਾਂ ਦੇ। ਜੇ ਵਿਕਾਸ ਦੇ ਕੰਮ ਹੋਏ ਹੁੰਦੇ ਤਾਂ ਇਹਨਾਂ ਨੂੰ ਵੋਟਾਂ ਨਾ ਪੈਂਦੀਆਂ ਜੀ।
ਮੈਂ ਦੇਖਿਆ ਤਾਂ ਪਿਛਲੇ ਵੀਡੀਓ ਵੀ ਦੇਖਿਆ ਤਾਂ ਟੂਬਲ ਠੀਕ ਕਰਾ ਰਹੇ ਹੋ ਤੁਸੀਂ, ਤੁਹਾਡੀ ਪਾਰਟੀ ਇਹ ਮੌਕਾ ਤੁਹਾਨੂੰ ਮਿਲਿਆ, ਤੁਸੀਂ ਫੇਰ ਵੀ ਇਤਨੀ ਸੇਵਾ ਕਰ ਰਹੇ ਹੋ, ਕਿੱਦਾਂ ਦਾ ਮਾਹੌਲ?
ਜਿੱਦਾਂ ਪਿੱਛੇ ਸੇਵਾ ਕਰਦੇ ਆਏ ਆ ਜੀ, ਮਾਲਕ ਤੋਂ ਇਹੀ ਅਰਦਾਸ ਕਰਦੇ ਹਾਂ, ਇੱਦਾਂ ਹੀ ਸੇਵਾ ਕਰਾਉਂਦੇ ਰਹਿਣ ਅਤੇ ਵਾਰਡ ਨੰਬਰ ਤਿਰਾਸੀ ਦੀ ਹਰ ਟਾਈਮ ਸੇਵਾ ਦੇ ਵਿੱਚ ਹਾਜ਼ਰ ਰਹੀਏ।
ਕਿੱਦਾਂ ਦੇ ਕੰਮ ਕੀਤੇ ਜਾਊ ਪਾਰਟੀ ਵੱਲੋਂ? ਜਿੱਦਾਂ ਇਲਾਕੇ ਵੀ ਤੁਹਾਨੂੰ ਇਲਾਕੇ ਦੀ ਬੜੀ ਮੁਸ਼ਕਲਾਂ ਇਲਾਕੇ ਦੀਆਂ ਦੇਖੀਆਂ, ਕਿ ਕਿੱਦਾਂ ਦੇ ਕੰਮ ਤੁਹਾਡੇ ਮੇਨ ਹੈ ਗੱਲਾਂ ਵੀ ਕੀ ਕੀ ਹੋਊਗਾ ਇਲਾਕੇ 'ਚ ਹੋਣਾ ਚਾਹੀਦਾ?
ਪਹਿਲਾਂ ਤਾਂ ਜੀ ਅਸੀਂ ਇੱਕ ਐਪ ਲੈ ਕੇ ਆ ਰਹੇ ਹਾਂ ਡਿਜੀਟਲ ਵਾਰਡ ਵਾਸਤੇ। ਇਹ ਵਾਰਡ ਨੂੰ ਡਿਜੀਟਲ ਬਣਾਇਆ ਜਾਏਗਾ ਜੀ। ਇੱਕ ਐਪ ਆ ਰਹੀ ਹੈ ਜੀ, ਉਹਦੇ ਵਿੱਚ ਹਰ ਘਰ ਦੇ ਵਿੱਚ ਐਪ ਪਹੁੰਚਦੀ ਕਰਾਂਗੇ। ਉਹਦੇ ਵਿੱਚ ਹਰ ਤਰ੍ਹਾਂ ਦਾ ਫੀਚਰ ਦਿੱਤਾ ਗਿਆ ਜੀ, ਸਮਰਸੀਬਲ, ਪਾਣੀ, ਨਾਲੀਆਂ ਦਾ, ਗਟਰ ਦਾ। ਕੋਈ ਵੀ ਬੰਦਾ ਉਹ ਐਪ ਨੂੰ ਜਦੋਂ ਔਨ ਕਰੇਗਾ, ਉਹਦੇ ਵਿੱਚ ਫੈਸਿਲਿਟੀਆਂ ਦਿੱਤੀਆਂ ਗਈਆਂ, ਉਹਨੂੰ ਕਲਿੱਕ ਕਰੇਗਾ ਅਤੇ ਨਾਲ ਹੀ ਸਾਡੇ ਕੋਲ ਕੰਪਲੇਂਟ ਪਹੁੰਚੇਗੀ ਜੀ। ਉਦੋਂ ਤੱਕ ਉਹ ਕੰਪਲੇਂਟ ਨਹੀਂ ਬੰਦ ਕੀਤੀ ਜਾਏਗੀ ਜਦੋਂ ਤੱਕ ਉਹ ਕੰਪਲੇਂਟ ਦਾ ਸਮਾਧਾਨ ਨਹੀਂ ਹੋਏਗਾ ਜੀ।
ਕੀ ਲੋਕਾਂ ਨੂੰ ਸੰਦੇਸ਼ ਦੋਗੇ, ਵੋਟ ਤੁਹਾਨੂੰ ਪਾਉਣ, ਕਿਉਂ ਪਾਉਣ?
ਲੋਕਾਂ ਨੂੰ ਤਾਂ ਇਹੀ ਸੰਦੇਸ਼ ਹੈ ਜੀ, ਬਾਕੀਆਂ ਨੂੰ ਮੌਕਾ ਦਿੱਤਾ, ਇੱਕ ਵਾਰੀ ਸਾਨੂੰ ਵੀ ਮੌਕਾ ਦੇ ਕੇ ਦੇਖੋ। ਦਿਨ ਰਾਤ ਕੰਮ ਕਰਾਂਗੇ ਜੀ ਦਿਲੋਂ, ਕਿਸੇ ਨੂੰ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।
ਮੇਰਾ ਨਾਂ ਮੇਰਾ ਨਾਂ ਹਰੀਸ਼ ਕੁਮਾਰ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਅਗਰ ਬੇਟੀ ਨੂੰ ਅੱਜ ਟਿਕਟ ਮਿਲੀ ਇਲਾਕੇ ਦੇ ਵਿੱਚ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਪਾਰਟੀ ਨੇ ਸਾਨੂੰ ਅਗਰ ਚੁਣਿਆ ਤੇ ਅਸੀਂ ਚਾਹਾਂਗੇ ਵੀ ਸਾਰੇ ਜਿਹੜੀ ਹੈਗੀ ਹੈ ਇਸ ਵਾਰਡ ਦੇ ਜਿਹੜੇ ਵੋਟਰ ਨੇ, ਉਹ ਸਾਨੂੰ ਇੱਕ ਵਾਰੀ ਚੁਣ ਕੇ ਅੱਗੇ ਭੇਜਣ, ਕਿਉਂਕਿ ਅੱਗੇ ਬਾਕੀ ਬੰਦਿਆਂ ਨੂੰ ਸਾਰੀਆਂ ਪਾਰਟੀਆਂ ਨੇ ਮੌਕਾ ਦੇ ਕੇ ਦੇਖ ਲਿਆ, ਇੱਕ ਵਾਰੀ ਅਸੀਂ ਮੌਕਾ ਮੰਗਦੇ ਹਾਂ, ਇੱਕ ਵਾਰੀ ਮੌਕਾ ਦਿਓ। ਜਿਹੜੇ ਜਿਹੜੇ ਕੰਮ ਇਸ ਵਾਰਡ ਦੇ ਰੁਕੇ ਹੋਏ ਆ, ਕੋਈ ਸੜਕਾਂ ਦਾ ਕੰਮ ਹੈ, ਕੋਈ ਸੀਵਰੇਜ ਦਾ ਕੰਮ ਹੈ, ਕੋਈ ਸੜਕ ਲਾਈਟਿੰਗ ਦੀ ਪ੍ਰੋਬਲਮ ਹੈ, ਕੋਈ ਕੂੜੇ ਦੀ ਸਫਾਈ ਦੀ ਪ੍ਰੋਬਲਮ ਹੈ, ਉਹ ਸਾਰੀ ਪ੍ਰੋਬਲਮ ਜਿਹੜੀ ਹੈ ਇਹ ਮੋਨਿਕਾ ਮਲਹੋਤਰਾ ਇਸੇ ਕਰਕੇ ਅੱਗੇ ਆਏ ਆ। ਇਹਨਾਂ ਨੂੰ ਮਤਲਬ ਕਹਿਣ ਦਾ ਵੀ ਜਨਤਾ ਦੀ ਜਿਹੜੀ ਤਕਲੀਫ ਹੈ ਉਹ ਨਜ਼ਰ ਆਈ ਹੈ, ਤਾਂ ਹੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਅੱਗੇ ਕੀਤਾ। ਇਹ ਸਾਰਾ ਕੰਮ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ। ਇੱਕੀ ਤਰੀਕ ਨੂੰ ਹੱਥ ਪੰਜੇ ਦੇ ਉੱਤੇ ਮੋਹਰਾਂ ਲਾ ਕੇ ਇਸ ਬੱਚਿਆਂ ਨੂੰ ਕਾਮਯਾਬ ਕਰੋ ਅਤੇ ਜਿਹੜਾ ਮਤਲਬ ਕਹਿਣ ਦਾ ਤੁਹਾਨੂੰ ਇੱਕ ਡਿਜੀਟਲ ਵਾਰਡ ਬਣਾਉਣ ਵਾਸਤੇ ਇਹਨਾਂ ਨੇ ਇੱਕ ਐਪ ਲੋਡ ਕਰ ਅਪਲੋਡ ਕਰਨੀ ਹੈ, ਉਹ ਸਾਰਿਆਂ ਦੇ ਕੋਲ ਹੋਊਗੀ, ਜਿਹਦੇ ਵਿੱਚ ਤਿੰਨ ਚਾਰ ਪੰਜ ਜਿਹੜੀਆਂ ਪ੍ਰੋਬਲਮਸ ਹੈਗੀਆਂ, ਕੋਈ ਸੀਵਰੇਜ ਦੀ ਹੈ, ਕੋਈ ਲਾਈਟਿੰਗ ਦੀ ਹੈ, ਕੋਈ ਸਫਾਈ ਦੀ ਹੈ, ਕੋਈ ਸੜਕਾਂ ਦੀ ਹੈ, ਉਹਨੂੰ ਜਦੋਂ ਤੁਸੀਂ ਮਤਲਬ ਕਹਿਣ ਦਾ ਖੋਲ੍ਹੋਗੇ, ਉਹਦੇ ਵੀ ਤੁਹਾਡੀ ਕੰਪਲੇਂਟ ਐਟੋਮੈਟਿਕਲੀ ਜਿਹੜੀ ਆ ਉਹ ਸਾਡੇ ਕੋਲ ਪਹੁੰਚ ਜਾਊਗੀ। ਅਸੀਂ ਉਸ ਕੰਪਲੇਂਟ ਨੂੰ ਉਦੋਂ ਤੱਕ ਨਹੀਂ ਬੰਦ ਕਰਾਂਗੇ ਜਦੋਂ ਤੱਕ ਮਤਲਬ ਕਹਿਣ ਦਾ ਤੁਹਾਡੀ ਉਸ ਕੰਪਲੇਂਟ ਦਾ ਹੱਲ ਨਹੀਂ ਹੋ ਜਾਂਦਾ।